ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਤੁਹਾਨੂੰ ਪ੍ਰਿੰਟਡ ਸ਼ਰਟ, ਪ੍ਰਿੰਟਡ ਬਾਟਮ ਨਾਲ ਮਿਲਣਗੀਆਂ। ਬੜੇ ਪਿਆਰੇ ਰੰਗ ਨੇ ਸਾਰੇ ਇਹਨਾਂ ਦੇ ਵਿੱਚ ਤੇ ਜਿੰਨੇ ਵੀ ਰੰਗ ਆਏ ਨੇ ਸਾਰੇ ਅਵੇਲੇਬਲ ਨੇ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ। ਇਹਨਾਂ ਵਿੱਚ ਇਹ ਹੈ ਕਿ ਅਗਰ ਤੁਸੀਂ ਪੰਜ ਮੀਟਰ ਦਾ ਫੈਬਰਿਕ ਵੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਉਹ ਵੀ ਮਿਲ ਜੇਗਾ, ਤੇ ਜੇਕਰ ਤੁਸੀਂ ਸੇਮ ਐਜ਼ it is ਢਾਈ ਮੀਟਰ the shirt, ਢਾਈ ਮੀਟਰ ਦਾ ਬਾਟਮ, ਤਾਂ ਉਹ ਵੀ ਤੁਹਾਨੂੰ ਮਿਲ ਜਾਏਗਾ। ਸੂਟ ਜਿੰਨੇ ਵੀ ਨੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਇੱਥੇ ਐਡ ਕੀਤੇ, ਸਾਰੇ ਅਵੇਲੇਬਲ ਨੇ। ਇਹਨਾਂ ਵਿੱਚ ਰੰਗ ਜੋ ਜੋ ਹੈਗੇ ਨੇ ਉਹ ਤੁਹਾਨੂੰ ਮਿਲ ਜਾਣਗੇ। ਸਾਰੇ ਕਲਰ ਐਡ ਕੀਤੇ ਨੇ ਮੈਂ ਇੱਥੇ। ਇਹ ਜੇਕਰ ਤੁਸੀਂ ਅਗਰ ਟੌਪ ਐਂਡ ਬਾਟਮ ਚਾਹੁੰਦੇ ਹੋ ਤਾਂ ਤੁਹਾਨੂੰ ਚੌਦਾਂ ਸੌ ਦਾ ਮਿਲ ਜੇਗਾ, ਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਆਲ ਓਵਰ ਪ੍ਰਿੰਟਡ, ਤੁਹਾਨੂੰ ਸੋਲਾਂ ਸੌ ਦਾ ਵਿੱਚ ਮਿਲੇਗਾ। ਬਰਬਰੀ ਪ੍ਰਿੰਟ ਨਾਲ ਆਇਆ, ਬਹੁਤ ਹੀ ਪਿਆਰਾ ਹੈ, ਸੋਹਣੇ ਸੂਟ ਨੇ, ਰੰਗ ਬੜੇ ਪਿਆਰੇ ਨੇ, ਡਿਜ਼ਾਈਨ ਇੱਕ ਤੋਂ ਇੱਕ ਨੇ ਤੇ ਸਾਰੇ ਡਿਜ਼ਾਈਨ ਤੇ ਰੰਗ ਜਿਹੜੇ ਨੇ ਉਹ ਅਵੇਲੇਬਲ ਨੇ। ਬਾਕੀ ਤੁਸੀਂ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ, ਉਹਦੇ ਲਈ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ। ਕਲੈਕਸ਼ਨਾਂ, ਡਿਜ਼ਾਈਨ ਦੇ ਸੂਟ ਜਿੰਨੇ ਵੀ ਨੇ ਸਾਰੇ ਵੀਡੀਓ ਦੇ ਵਿੱਚ ਅਵੇਲੇਬਲ ਨੇ, ਤੇ ਸਾਰੇ ਜਿਹੜੇ ਸੂਟ ਨੇ ਉਹ ਵਿਆਹਾਂ ਸ਼ਾਦੀਆਂ 'ਤੇ ਪਾਉਣ ਵਾਲੇ, ਫੰਕਸ਼ਨਾਂ 'ਤੇ ਪਾਉਣ ਵਾਲੇ ਨੇ। ਰੇਟ ਸਭ ਦਾ ਜਿਹੜਾ ਡਿਫਰੈਂਟ ਡਿਫਰੈਂਟ ਹੈ। ਸਟੇਟਸ ਤੁਸੀਂ ਵੇਖਣਾ ਚਾਹੁੰਦੇ ਹੋ, ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਜਿਹੜਾ ਹੈ ਉਹ ਐਡ ਕਰ ਲਵਾਂਗੀ, ਫਿਰ ਤਾਂ ਜਿਹੜਾ ਸਟੇਟਸ ਹੈ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਜਿਹੜੀਆਂ ਅਪਡੇਟਸ ਨੇ ਸੂਟਾਂ ਦੀਆਂ ਆ ਜਾਇਆ ਕਰਨਗੀਆਂ। ਸੂਟ ਜਿਹੜੇ ਨੇ ਜਿੰਨੇ ਵੀ ਰੇਂਜ ਵਿੱਚ ਮੈਂ ਇੱਥੇ ਰੇਟ ਜਿਨ੍ਹਾਂ ਦਾ ਵੀ ਸੂਟਾਂ ਦਾ ਦੱਸਦੀ ਹਾਂ, ਉਹ ਉਸੇ ਰੇਟ ਵਿੱਚ ਮਿਲਣਗੇ। ਕਿਸੇ ਵੀ ਸੂਟ ਦਾ ਕੋਈ ਐਕਸਟਰਾ ਚਾਰਜਸ ਨਹੀਂ ਲੱਗੇਗਾ, ਉਹੀ ਫਾਈਨਲ ਰੇਟ ਹੋਏਗਾ ਜਿੰਨਾ ਵੀ ਸੂਟਾਂ ਦਾ ਮੈਂ ਇੱਥੇ ਰੇਟ ਤੁਹਾਨੂੰ ਦੱਸ ਦਿਆਂਗੀ। ਅਗਰ ਕਿਸੇ ਦਾ ਰਹਿ ਜਾਂਦਾ ਏ ਤਾਂ ਉਹਦੇ ਲਈ ਤੁਸੀਂ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਕਿਸੇ ਵੀ ਤਰ੍ਹਾਂ ਦੀ ਕੁਐਰੀ ਹੈ ਕਿਸੇ ਵੀ ਸੂਟ ਦੇ ਬਾਰੇ ਵਿੱਚ, ਅਗਰ ਕਨਫਿਊਜ਼ਨ ਹੈ ਫੈਬਰਿਕ ਦੇ ਬਾਰੇ ਵਿੱਚ, ਤਾਂ ਵੀ ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੋਏਗੀ ਉਹਦਾ ਤੁਹਾਨੂੰ ਰਿਪਲਾਈ ਜ਼ਰੂਰ ਆਏਗਾ, ਕਿਉਂਕਿ ਜਿਹੜੀਆਂ ਕਲੈਕਸ਼ਨਾਂ ਨੇ ਉਹ ਸਾਰੀਆਂ ਟਰੈਂਡੀ ਨੇ, ਐਕਸਕਲੂਸਿਵ ਨੇ ਤੇ ਲੇਟੈਸਟ ਹੀ ਆਈਆਂ ਨੇ। ਇਸ ਲਈ ਮੈਂ ਇਹਨਾਂ ਨੂੰ ਵੀਡੀਓ ਦੇ ਵਿੱਚ ਸਪੈਸ਼ਲੀ ਐਡ ਕੀਤਾ ਹੈ। ਇਹ ਜਿੰਨੀਆਂ ਵੀ ਕਲੈਕਸ਼ਨਾਂ ਨੇ ਇਹਨਾਂ ਅਫੋਰਡੇਬਲ ਰੇਟਾਂ ਦੇ ਵਿੱਚ ਆਈਆਂ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਨੰਬਰ ਜਾ ਕੇ ਮੈਸੇਜ ਕਰ ਦੇਣਾ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦੇਣਾ, ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਵੀ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਉਹਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਜਿਹੜੇ ਸੂਟ ਨੇ ਕਿਹੜੇ ਕਿਹੜੇ ਰੰਗਾਂ ਵਿੱਚ, ਕਿਹੜੇ ਕਿਹੜੇ ਡਿਜ਼ਾਈਨ ਤੇ ਕਿੰਨਾ ਦੇ ਪ੍ਰਿੰਟ ਵਾਲੇ ਸੂਟ ਜਿਹੜੇ ਟਰੈਂਡ ਕਰ ਰਹੇ ਨੇ। ਹਮੇਸ਼ਾ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਉਹੀ ਜਿਹੜੀਆਂ ਟਰੈਂਡੀ ਕਲੈਕਸ਼ਨਾਂ ਨੇ ਉਹੀ ਲੈ ਕੇ ਆਵਾਂ।
ਤੇ ਅੱਜ ਦੀ ਵੀਡੀਓ ਵਿੱਚ ਵੀ ਜਿੰਨੇ ਵੀ ਸੂਟ ਨੇ ਸਾਰੇ ਅਵੇਲੇਬਲ ਨੇ ਤੇ ਰੇਟ ਇਹਨਾਂ ਸਾਰਿਆਂ ਦੇ ਅਫੋਰਡੇਬਲ ਹੈ। ਚਲੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ।